ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਚੌਥਾ। ਸਤਿਗੁਰ ਸੇਵਾ ਸਫਲ ਹੈ ਬਣੀ।
ਹਾਂਜੀ, ਸਤਿਗੁਰ ਸੇਵਾ ਸਫਲ ਹੈ ਬਣੀ।
ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ, ਜਿਨ ਹਰ ਜਪਿਆ ਤਿਨ ਪੀਛੈ ਛੁੱਟੀ ਘਣੀ।
ਛੂਟੀ ਦਲੈਂਕੜ ਨਾਲ, ਜਿਨ ਹਰ ਜਪਿਆ ਤਿਨ ਪਿਛੈ ਛੂਟੀ ਘਣੀ।
ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਗੁਰ ਸਿੱਖ ਹਰ ਬੋਲਹੁ ਮੇਰੇ ਭਾਈ।
ਗੁਰਸਿੱਖ ਹਰ ਬੋਲਹੁ, ਇਥੇ ਵਿਸਰਾਮ, ਮੇਰੇ ਭਾਈ।
ਹਰ ਬੋਲਤ ਸਭ ਪਾਪ ਲਹਿ ਜਾਈ। ਰਹਾਉ। ਜਬ ਗੁਰ ਮਿਲਿਆ ਤਬ ਮਨ ਵਸ ਆਇਆ।
ਜਬ ਗੁਰ ਮਿਲਿਆ, ਜਬ ਪਦ ਤੇ ਯਮਕ ਹੈ। ਜਬ ਗੁਰ ਮਿਲਿਆ, ਇੱਥੇ ਵਿਸਰਾਮ, ਤਬ ਇੱਥੇ ਯਮਕ ਹੈ। ਮਨ ਵਸ ਆਇਆ, ਵਸ ਕਸ ਕੇ ਬੋਲਣਾ, ਤਬ ਤੇ ਵੀ ਯਮਕ ਹੈ।
ਧਾਵਤ ਪੰਚ ਰਹੇ ਹਰ ਧਿਆਇਆ।
ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਧਾਵਤ ਪੰਚ ਰਹੇ, ਇੱਥੇ ਵਿਸਰਾਮ ਹੈ। ਹਰ ਤੇ ਆਇਆ।
ਅਨ ਦਿਨ ਨਗਰੀ ਹਰ ਗੁਣ ਗਾਇਆ।
ਨਗਰੀ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਸਤਿਗੁਰ ਪਗ ਧੂਰ ਜਿਨਾ ਮੁਖ ਲਾਈ।
ਪਾਗ ਪੋਲਾ ਹੀ ਬੋਲਣਾ ਹੈ। ਸਤਿਗੁਰ ਪਾਗ ਧੂਰ ਜਿਨਾ ਮੁਖ ਲਾਈ।
ਤਿਨ ਕੂੜ ਤਿਆਗੇ ਹਰ ਲਿਵ ਲਾਈ। ਤੇ ਹਰ ਦਰਗਹਿ ਮੁਖ ਊਜਲ ਭਾਈ।
ਤੇ ਹਰ ਦਰਗਹਿ ਮੁਖ ਊਜਲ ਭਾਈ।
ਗੁਰ ਸੇਵਾ ਹਰ ਆਪ ਹਰ ਭਾਵੈ। ਕ੍ਰਿਸ਼ਨ ਬਲਭਦਰ ਗੁਰ ਪਗ ਲਗ ਧਿਆਵੈ।
ਹਾਂਜੀ, ਇਹ ਵਿਸਰਾਮ ਕ੍ਰਿਸ਼ਨ ਬਲਭਦਰ ਇੱਥੇ ਵਿਸਰਾਮ ਹੈ। ਗੁਰ ਪਾਗ ਲਗ ਇੱਥੇ ਠਮਕ ਲਾ ਦੇਣੀ ਹੈ। ਧਿਆਵੈ, ਕ੍ਰਿਸ਼ਨ ਬਲਭਦਰ ਗੁਰ ਪਾਗ ਲਗ ਧਿਆਵੈ।
ਨਾਨਕ ਗੁਰਮੁਖ ਹਰ ਆਪ ਤਰਾਵੈ।
ਗੌੜੀ ਗੁਆਰੇਰੀ ਮਹੱਲਾ ਚੌਥਾ। ਹਰ ਆਪੇ ਜੋਗੀ ਡੰਡਾ ਧਾਰੀ, ਹਰ ਆਪੇ ਰਵ ਰਹਿਆ
ਹਰ ਆਪੇ ਇੱਥੇ ਵਿਸਰਾਮ।
ਹਰ ਆਪੇ ਰਵ ਰਹਿਆ ਬਨਵਾਰੀ, ਹਰ ਆਪੇ ਤਪ ਤਾਪੈ ਲਾਏ ਤਾਰੀ। ਐਸਾ ਮੇਰਾ RAM ਰਹਿਆ ਭਰਪੂਰ, ਨਿਕਟ ਵਸੈ ਨਾਹੀ ਹਰ ਦੂਰ। ਰਹਾਉ।
ਹਾਂਜੀ, ਨਿਕਟ ਵਸੈ ਇੱਥੇ ਵਿਸਰਾਮ ਹੈ। ਨਾਹੀ ਹਰ ਦੂਰ।
ਹਰ ਆਪੇ ਸ਼ਬਦ ਸੁਰਤ ਧੁਨ ਆਪੇ।
ਹਰ ਆਪੇ ਸ਼ਬਦ ਸੁਰਤ ਇੱਥੇ ਵਿਸਰਾਮ।
ਹਰ ਆਪੇ ਸ਼ਬਦ ਸੁਰਤ ਧੁਨ ਆਪੇ।
ਧੁਨ ਆਪੇ।
ਹਰ ਆਪੇ ਵੇਖੈ ਵਿਗਸੈ ਆਪੇ। ਵੇਖੈ ਤੇ
ਹਾਂਜੀ, ਹਰ ਆਪੇ ਵੇਖੈ ਵਿਗਸੈ ਆਪੇ।
ਹਰ ਆਪ ਜਪਾਏ ਆਪੇ ਹਰ ਜਾਪੇ। ਹਰ ਆਪੇ ਸਾਰਿੰਗ ਅੰਮ੍ਰਿਤ ਧਾਰਾ। ਹਰ ਅੰਮ੍ਰਿਤ ਆਪ ਪੀਆਵਣ ਹਾਰਾ।
ਹਰ ਅੰਮ੍ਰਿਤ ਆਪ ਪੀਆਵਣ ਹਾਰਾ।
ਹਰ ਆਪ ਕਰੇ ਆਪੇ ਨਿਸਤਾਰਾ। ਹਰ ਆਪੇ ਬੇੜੀ ਤੁਲਹਾ ਤਾਰਾ। ਹਰ ਆਪੇ ਗੁਰਮਤੀ ਹਰ ਆਪੇ ਗੁਰਮਤੀ ਨਿਸਤਾਰਾ।
ਹਰ ਆਪੇ।
ਹਰ ਆਪੇ ਨਾਨਕ ਪਾਵੈ ਪਾਰਾ।
ਗੌੜੀ ਬੈਰਾਗਣ।
ਹਰ ਆਪੇ ਨਾਨਕ।
ਹਰ ਆਪੇ ਨਾਨਕ ਪਾਵੈ ਪਾਰਾ।
ਗੌੜੀ ਬੈਰਾਗਣ ਮਹੱਲਾ ਚੌਥਾ। ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ।
ਇਹ ਜੈਸੀ ਤੈਸੀ ਪੋਲੇ ਹੀ ਬੋਲਨੇ ਆ, ਜੈਸੀ ਤੈਸੀ ਨਹੀਂ ਕਹਿਣਾ।
ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰ ਨਾਮ ਵਣੰਜਹਿ ਰੰਗ ਸਿਓ, ਜੇ ਆਪ ਦਇਆਲ ਹੋਇ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਵ। ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸਾਹ ਮਨ ਭਾਇਆ। ਹਰ ਜਪ ਹਰ ਵਖਰ ਲੱਦਿਆ, ਜਮ ਜਾਗਾਤੀ ਨੇੜ ਨ ਆਇਆ। ਹੋਰ ਵਣਜ ਕਰਹਿ ਵਾਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਿਹਾ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ।
ਇਹ ਖਿਆਲ ਨਾਲ ਪੜਨਾ, ਧਿਆਨ ਨਾਲ ਪੜਨਾ ਹੈ। ਓਏ ਇੱਥੇ ਯਮਕ ਲਾ ਦੇਣੀ ਹੈ। ਜੇ ਹੈ ਉਚਾਰਨ ਕਰਨਾ ਹੈ, ਜੇਹੇ ਨਹੀਂ ਕਹਿ ਦੇਣਾ। ਹਾਹੇ ਦੇ ਦਲਾਵਾਂ ਹਨ, ਜੱਜੇ ਦੇ ਲਾਂ ਹੈ। ਓਏ ਜੇ ਹੈ ਵਣਜ ਹਰ ਲਾਇਆ, ਫਲ ਤੀਹਾ ਤਿਨ ਪਾਇਆ।
ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨਾ ਲਈ।
ਗੌੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ।
ਸੁਤ ਪੋਲਾ ਹੀ ਉਚਾਰਨ ਕਰਨਾ ਹੈ। ਜਿਉ ਜਿਉ ਜਨਨੀ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ।
ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇਵ ਕਰ ਭੋਗ ਬਿਲਾਸਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ।
ਤੇ ਉਹ ਹਰ ਜਨ ਪ੍ਰੀਤ, ਇੱਥੇ ਠਮਕ, ਹਰ ਰਾਖਦਾ।
ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਮੇਰੇ RAM ਮੈਂ ਮੂਰਖ ਹਰ ਰਾਖ ਮੇਰੇ ਗੁਸਈਆ।
ਮੇਰੇ RAM, ਇੱਥੇ ਠਮਕ, ਮੈਂ ਮੂਰਖ, ਇੱਥੇ ਵਿਸਰਾਮ ਹੈ। ਹਰ ਰਾਖ, ਇੱਥੇ ਠਮਕ, ਮੇਰੇ ਗੁਸਈਆ।
ਜਾਨਕੀ ਉਪਮਾ ਤੁਝਹਿ ਵਡਈਆ।
ਇਹ ਵੀ ਵੜੀਆ ਨਹੀਂ ਕਹਿਣਾ, ਵਾਵੇ ਤੋਂ ਚੱਕ ਕੇ ਵਡਈਆ, ਗੱਗੇ ਤੋਂ ਚੱਕ ਕੇ ਗੁਸਈਆ।
ਰਹਾਉ। ਮੰਦਰ ਘਰ ਆਨੰਦ ਹਰ ਹਰ ਜਸ ਮਨ ਭਾਵੈ।
ਹਾਂਜੀ, ਇਹ ਵੀ ਵਿਸਰਾਮ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ।
ਸਭ ਰਸ ਮੀਠੇ ਮੁਖ ਲੱਗੈ ਜਾ ਹਰ ਗੁਣ ਗਾਵੈ। ਹਰ ਜਨ ਪਰਵਾਰ ਸਧਾਰ ਹੈ।
ਹਾਂ, ਹਰ ਜਨ ਪਰਵਾਰ ਸੁਧਾਰ ਹੈ।
21 ਕੁਲੀ ਸਭ ਜਗਤ ਛਡਾਵੈ।
ਹਾਂ, 21 ਕੁਲੀ, ਇੱਥੇ ਠਮਕ, ਸਭ ਜਗਤ ਛਡਾਵੈ। 21 ਕਸ ਕੇ ਬੋਲਣਾ, 21 ਹੀ ਹਾਹੇ ਦੇ ਬਿਹਾਰੀ ਨਹੀਂ ਲਾ ਦੇਣੀ।
21।
21 ਕੁਲੀ ਸਭ ਜਗਤ ਛਡਾਵੈ।
ਹਰ ਜਨ ਪਰਵਾਰ ਸਧਾਰ ਹੈ। 21 ਕੁਲੀ ਸਭ ਜਗਤ ਛਡਾਵੈ। ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਹਰ ਜੀ ਤੇਰੇ ਤੂੰ ਵਰਤਦਾ।
ਹਰ ਜੀ ਤੇਰੇ, ਇੱਥੇ ਠਮਕ, ਤੂੰ ਵਰਤਦਾ।
ਹਰ ਪੂਜ ਕਰਾਈ। ਹਰ ਭਗਤ ਭੰਡਾਰ ਲਹਾਏ ਦਾ ਆਪੇ ਵਰਤਾਈ। ਲਾਲਾ ਹਾਟ ਵਿਹਾਜਿਆ ਕਿਆ ਤਿਸ ਚਤੁਰਾਈ।
ਹਾਂਜੀ, ਲਾਲਾ ਹਾਟ ਵਿਹਾਜਿਆ ਕਿਆ ਕਿਆ ਤਿਸ ਚਤੁਰਾਈ।
ਲਾਲਾ ਹਾਟ ਵਿਹਾਜਿਆ ਕਿਆ ਤਿਸ ਚਤੁਰਾਈ। ਜੇ ਰਾਜ ਬਹਾਲੇ ਤਾ ਹਰ
ਗੁਲਾਮ, ਇਹ ਵਿਸਰਾਮ ਯਾਦ ਰੱਖਣਾ ਹੈ। ਜੇ ਰਾਜ ਬਹਾਲੇ ਤਾਂ ਹਰ ਗੁਲਾਮ, ਘਾਸੀ ਕਉ ਹਰ ਨਾਮ ਕਢਾਈ।
ਜੇ ਰਾਜ ਬਹਾਲੇ ਤਾ ਹਰ ਗੁਲਾਮ, ਘਾਸੀ ਕੋ ਹਰ ਨਾਮ ਕਢਾਈ। ਜਨ ਨਾਨਕ ਹਰ ਕਾ ਦਾਸ ਹੈ, ਹਰ ਕੀ ਵਡਿਆਈ।
ਹਰ ਕੀ ਵਡਿਆਈ।
ਕੌੜੀ ਗੁਆਰੇਰੀ ਮਹੱਲਾ ਚੌਥਾ।
ਕਿਰਸਾਣੀ ਕਿਰਸਾਨ ਕਰੇ।
ਹਾਂ, ਕਿਰਸਾਣੀ ਇੱਥੇ ਯਮਕ ਲਾ ਦੇਣੀ ਹੈ, ਨਾਣੇ ਨਾਲ ਉਚਾਰਨ ਕਰਨਾ ਹੈ। ਕਿਰਸਾਣੀ ਕਿਰਸਾਨ ਕਰੇ।
ਲੋਚੈ ਜੀਉ ਲਾਇ, ਹਲ ਜੋਤੈ ਉਦਮ ਕਰੇ।
ਇਹ ਹਾਲ ਪੋਲਾ ਹੀ ਉਚਾਰਨ ਕਰਨਾ, ਹੱਲ ਨਹੀਂ ਕਹਿਣਾ। ਹਾਲ ਜੁਤੈ ਇੱਥੇ ਠਮਕ, ਉਦਮ ਕਰੇ।
ਮੇਰਾ ਪੁੱਤ ਧੀ ਖਾਇ, ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਈ।
ਪੁੱਲ ਛਡਾਏ। ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਏ।
ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਇ। ਮੈਂ ਮੂਰਖ ਕੀ ਗਤ ਕੀਜੈ ਮੇਰੇ RAM।
ਮੈਂ ਮੂਰਖ ਕੀ, ਇੱਥੇ ਵਿਸਰਾਮ, ਗਤ ਕੀਜੈ ਮੇਰੇ RAM।
ਗੁਰ ਸਤਿਗੁਰ ਸੇਵਾ ਹਰ ਲਾਇ ਹਮ ਕਾਮ। ਰਹਾਉ। ਲੈ ਤੁਰੇ ਸੌਦਾਗਰੀ,
ਲੈ ਤੁਰੇ ਸੌਦਾਗਰੀ।
ਲੈ ਤੁਰੇ ਸੌਦਾਗਰੀ, ਸੌਦਾਗਰ ਧਾਵੈ। ਧਨ ਖੱਟੈ ਆਸਾ ਕਰੈ, ਮਾਇਆ ਮੋਹ ਵਧਾਵੈ।
ਧਨ ਖੱਟੈ ਆਸਾ ਕਰੈ, ਮਾਇਆ ਮੋਹ ਵਧਾਵੈ।
ਤਿਉ ਹਰ ਜਨ ਹਰ ਹਰ ਬੋਲਤਾ, ਹਰ ਬੋਲ ਸੁਖ ਪਾਵੈ। ਬਿਖ ਸੰਚੈ ਹਟ ਵਾਣੀਆ,
ਬਿਖ ਸੰਚੈ, ਇੱਥੇ ਠਮਕ, ਹਟ ਵਾਣੀਆਂ ਪਾਠ ਇਕੱਠਾ ਹੀ ਹੈ। ਬਿਖ ਸੰਚੈ ਹਟ ਵਾਣੀਆਂ, ਬਹਿ ਹਾਟ ਕਮਾਏ।
ਬਿਖ ਸੰਚੈ ਹਟ ਵਾਣੀਆ, ਬਹਿ ਹਾਟ ਕਮਾਏ। ਮੋਹ ਝੂਠ ਪਸਾਰਾ ਝੂਠ ਕਾ, ਝੂਠੇ ਲਪਟਾਏ। ਤਿਉ ਹਰ ਜਨ ਹਰ ਧਨ ਸੰਚਿਆ, ਹਰ ਖਰਚ ਲੈ ਜਾਏ। ਇਹੋ ਮਾਇਆ ਮੋਹ ਕੁਟੰਬ ਹੈ, ਭਾਇ ਦੂਜੈ ਫਾਸ। ਗੁਰਮਤੀ ਸੋ ਜਨ ਤਰੈ, ਜੋ ਦਾਸਨ ਦਾਸ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਪ੍ਰਗਾਸ।
ਗੌੜੀ ਬੈਰਾਗਣ ਮਹੱਲਾ ਚੌਥਾ। ਨਿਤ ਦਿਨਸ ਰਾਤ ਲਾਲਚ ਕਰੇ।
ਹਾਂ, ਨਿਤ ਇੱਥੇ ਯਮਕ ਲਾ ਦੇਣੀ ਹੈ। ਨਿਤ ਦਿਨਸ ਰਾਤ ਲਾਲਚ ਕਰੇ।
ਭਰਮੈ ਭਰਮਾਇਆ ਵੇਗਾਰ ਫਿਰੈ ਵੇਗਾਰੀਆ। ਸਿਰ ਭਾਰ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੈ ਕੰਮ ਹਰ ਲਾਇਆ।
ਹਾਂ, ਸੋ ਘਰ ਕੈ ਕੰਮ ਹਰ ਲਾਇਆ।
ਮੇਰੇ RAM ਤੋੜ ਬੰਧਨ ਮਾਇਆ ਘਰ ਕੈ ਕੰਮ ਲਾਏ।
ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਮੇਰੇ RAM, ਇੱਥੇ ਯਮਕ ਠਮਕ ਲਾ ਦੇਣੀ ਹੈ। ਤੋੜ ਬੰਧਨ ਮਾਇਆ, ਇੱਥੇ ਵਿਸਰਾਮ, ਘਰ ਕੈ ਕੰਮ ਲਾਏ।
ਨਿਤ ਹਰ ਗੁਣ ਗਾਵਹਿ ਹਰ ਨਾਮ ਸਮਾਏ। ਰਹਾਉ। ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ ਅਰਥ ਸਭ ਮਾਇਆ।
ਇਹ ਵਿਸਰਾਮ ਲਾਉਣਾ ਹੈ। ਨਰ ਪ੍ਰਾਣੀ ਚੱਕਰੀ ਕਰੇ, ਇੱਥੇ ਵਿਸਰਾਮ ਹੈ। ਨਰਪਤ ਰਾਜੇ ਅਰਥ ਸਭ ਮਾਇਆ, ਨਰਪਤ ਰਾਜੇ ਤੇ ਮਾੜੀ ਜੀ ਠਮਕ ਦੇ ਦੇਣੀ ਹੈ, ਅਰਥ ਸਭ ਮਾਇਆ।
ਕੈ ਬੰਧੈ ਕੈ ਡਾਨ ਲੇ।
ਹਾਂ, ਬੰਦਾ ਤਾਂ ਦੇ ਨਾਲ ਉਚਾਰਨ ਕਰਨਾ, ਬੰਦਾ ਨਹੀਂ ਕਹਿਣਾ। ਕੈ ਬੰਦਾ ਕੈ ਡਾਨ ਲਈ।
ਕੈ ਬੰਧੈ ਕੈ ਡਾਨ ਲੇ ਕੈ ਨਰਪਤ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ।
ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ।
ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੈ ਬਹੁ ਭਾਤ ਕਰ ਮਾਇਆ ਕੈ ਤਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਤ ਸੌਦਾ ਸੂਦ ਕੀਚੈ, ਇੱਥੇ ਠਮਕ, ਬਹੁ ਭਾਤ ਕਰ, ਇੱਥੇ ਵਿਸਰਾਮ ਹੈ। ਮਾਇਆ ਕੈ ਤਾਈ।
ਜਾ ਲਾਹਾ ਦੇ ਤਾ ਸੁਖ ਮਨੇ।
ਮੰਨੇ ਜਿਹੜਾ ਪਦ ਹੈ ਨਾ, ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰਨਾ ਹੈ। ਜਾਂ ਲਾਹਾ ਦੇ ਤਾਂ ਸੁਖ ਮੰਨੇ।
ਜਾ ਲਾਹਾ ਦੇ ਤਾ ਸੁਖ ਮੰਨੇ ਟੋਟੈ ਮਰ ਜਾਈ। ਜੋ ਗੁਣ ਸਾਝੀ ਗੁਰ ਸਿਉ ਕਰੇ ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅਨ ਰਸ ਸਾਧ ਹੈ ਤਿਤਨੀ ਭੂਖ ਫਿਰ ਲਾਗੈ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੈ ਸਿਰ ਗੁਰ ਆਗੈ।
ਇਹ ਵੀ ਠਮਕ ਬਹੁਤ ਧਿਆਨ ਨਾਲ ਲਾਉਣੀ ਹੈ। ਜਿਸ ਹਰ ਆਪ ਕਿਰਪਾ ਕਰੇ, ਇੱਥੇ ਵਿਸਰਾਮ, ਸੋ ਵੇਚੇ ਸਿਰ, ਇੱਥੇ ਠਮਕ ਲਾ ਦੇਣੀ ਹੈ। ਗੁਰ ਆਗੈ, ਸਿਰ ਗੁਰ ਆਗੈ ਨਹੀਂ ਕਹਿਣਾ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੈ।
ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨਾ ਲਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।